ਕੀ ਘਟਿਆ ਚਾਂਦੀ ਦਾ ਰੇਟ? ਕੀ ਹੈ ਅੱਜ ਦਾ ਤਾਜ਼ਾ ਰੇਟ? ਕੀ ਸਥਿਤੀ ਹੈ ਅੰਤਰਰਾਸ਼ਟਰੀ ਬਾਜ਼ਾਰ ਵਿੱਚ? ਸਾਲ ਦੀ ਸ਼ੁਰੂਆਤ ਨਾਲ ਹੀ ਦੇਸੀ ਅਤੇ ਅੰਤਰਰਾਸ਼ਟਰੀ ਵਿੱਤੀ ਬਾਜ਼ਾਰਾਂ ਵਿੱਚ ਅਸਧਾਰਨ ਹਲਚਲ ਦੇਖਣ ਨੂੰ ਮਿਲ ਰਹੀ ਹੈ। ਵਿਸ਼ਵ ਪੱਧਰ ਤੇ ਵਪਾਰਕ ਰਿਸ਼ਤਿਆਂ ਵਿੱਚ ਬਣ ਰਹੀ ਤਣਾਅਪੂਰਨ ਸਥਿਤੀ, ਮੁਦਰਾ ਬਾਜ਼ਾਰ ਦੀ ਅਸਥਿਰਤਾ ਅਤੇ ਭਵਿੱਖੀ ਆਰਥਿਕ ਸੰਕੇਤਾਂ ਨੂੰ ਲੈ ਕੇ ਬਣੀ ਅਨਿਸ਼ਚਿਤਤਾ ਨੇ ਨਿਵੇਸ਼ਕਾਂ ਦੀ ਸੋਚ ਅਤੇ ਰਣਨੀਤੀ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ ਤੇ ਅਜਿਹੇ ਦੌਰ ਵਿੱਚ ਬਾਜ਼ਾਰ ਦੇ ਹਰ ਇੱਕ ਹਿੱਸੇ ਤੇ ਨਜ਼ਰ ਰੱਖਣਾ ਨਿਵੇਸ਼ਕਾਂ ਲਈ ਬੇਹੱਦ ਜ਼ਰੂਰੀ ਹੋ ਗਿਆ। ਤੇ ਪਿਛਲੇ ਕੁਝ ਸਮੇਂ ਤੋਂ ਕਮੋਡਿਟੀ ਬਾਜ਼ਾਰ, ਖਾਸ ਕਰਕੇ ਕੀਮਤੀ ਧਾਤਾਂ ਦੇ ਸੈਕਟਰ ਵਿੱਚ ਐਸੀ ਚਾਲਾਂ ਦੇਖਣ ਨੂੰ ਮਿਲ ਰਹੀਆਂ ਨੇ ਜੋ ਆਮ ਰੁਝਾਨਾਂ ਤੋਂ ਬਿਲਕੁਲ ਵੱਖਰੀਆਂ ਨੇ। ਕਦੇ ਉਦਯੋਗਿਕ ਮੰਗ ਦੇ ਸੰਕੇਤ, ਕਦੇ ਅੰਤਰਰਾਸ਼ਟਰੀ ਰਾਜਨੀਤਿਕ ਬਿਆਨਾਂ ਦਾ ਅਸਰ, ਤਾਂ ਕਦੇ ਮੁੱਖ ਮੁਦਰਾਵਾਂ ਦੀ ਕਦਰ ਵਿੱਚ ਆ ਰਹੀ ਤਬਦੀਲੀ, ਇਹ ਸਾਰੇ ਕਾਰਕ ਮਿਲ ਕੇ ਬਾਜ਼ਾਰ ਦੀ ਦਿਸ਼ਾ ਨੂੰ ਨਵਾਂ ਰੂਪ ਦੇ ਰਹੇ ਨੇ। ਸੋ ਨਿਵੇਸ਼ਕ ਹੁਣ ਸਿਰਫ ਮੁਨਾਫੇ ਨਹੀਂ, ਸਗੋਂ ਸੁਰੱਖਿਆ ਨੂੰ ਵੀ ਆਪਣੀ ਪਹਿਲੀ ਤਰਜੀਹ ਬਣਾਉਂਦੇ ਨਜ਼ਰ ਆ ਰਹੇ ਹਨ। ਅਮਰੀਕਾ ਤੇ ਯੂਰਪ ਦਰਮਿਆਨ ਵਪਾਰਕ ਸੰਬੰਧਾਂ ਨੂੰ ਲੈ ਕੇ ਆ ਰਹੀਆਂ ਤਾਜ਼ਾ ਖਬਰਾਂ ਨੇ ਵਿਸ਼ਵ ਬਾਜ਼ਾਰ ਵਿੱਚ ਇੱਕ ਵੱਖਰੀ ਕਿਸਮ ਦੀ ਚਿੰਤਾ ਪੈਦਾ ਕੀਤੀ ਹੈ। ਟੈਰਿਫਾਂ, ਜਵਾਬੀ ਕਦਮਾਂ ਅਤੇ ਸੰਭਾਵਿਤ ਆਰਥਿਕ ਪ੍ਰਭਾਵਾਂ ਨੂੰ ਲੈ ਕੇ ਬਣੀ ਇਹ ਸਥਿਤੀ ਸਿਰਫ ਸ਼ੇਅਰ ਬਾਜ਼ਾਰ ਤੱਕ ਹੀ ਸੀਮਤ ਨਹੀਂ ਰਹੀ, ਸਗੋਂ ਇਸ ਦਾ ਸਿੱਧਾ ਅਸਰ ਕਮੋਡਿਟੀ ਵਪਾਰ ਤੇ ਵੀ ਪੈ ਰਿਹਾ ਹੈ। ਅਜਿਹੇ ਹਾਲਾਤਾਂ ਵਿੱਚ ਬਾਜ਼ਾਰ ਦੀ ਨਜ਼ਰ ਉਹਨਾਂ ਵਿਕਲਪਾਂ ਵੱਲ ਮੁੜਦੀ ਹੈ ਜੋ ਅਣਇੱਛਤ ਸਮੇਂ ਲਈ ਖਾਸ ਕਰਕੇ ਭਰੋਸੇਯੋਗ ਮੰਨੇ ਜਾਂਦੇ ਨੇ। ਇਸ ਦੇ ਨਾਲ ਹੀ ਉਦਯੋਗਿਕ ਖੇਤਰ ਵਿੱਚ ਆ ਰਹੀ ਹੌਲੀ ਪਰ ਮਜ਼ਬੂਤ ਰਿਕਵਰੀ ਨੇ ਕੁਝ ਧਾਤਾਂ ਦੀ ਮੰਗ ਨੂੰ ਨਵਾਂ ਬਦਲ ਦਿੱਤਾ ਹੈ। ਉਤਪਾਦਨ, ਤਕਨਾਲੋਜੀ ਅਤੇ ਊਰਜਾ ਨਾਲ ਜੁੜੇ ਖੇਤਰਾਂ ਤੋਂ ਮਿਲ ਰਹੇ ਸੰਕੇਤ ਇਹ ਦਰਸਾਉਂਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਕੱਚੇ ਮਾਲ ਦੀ ਲੋੜ ਹੋਰ ਵੱਧ ਸਕਦੀ ਹੈ। ਇਸ ਉਮੀਦ ਨੇ ਵੀ ਨਿਵੇਸ਼ਕਾਂ ਨੂੰ ਆਪਣੀਆਂ ਪੋਜੀਸ਼ਨਾਂ ਮੁੜ ਸਮੀਖਿਆ ਕਰਨ ਲਈ ਮਜਬੂਰ ਕੀਤਾ ਹੈ। ਸੋ ਇਹਨਾਂ ਸਾਰਿਆਂ ਗਲੋਬਲ ਅਤੇ ਦੇਸੀ ਕਾਰਕਾਂ ਦੇ ਮਿਲੇ ਜੁਲੇ ਪ੍ਰਭਾਵ ਹੇਠ ਕਮੋਡਿਟੀ ਬਾਜ਼ਾਰ ਨੇ ਹਾਲੀਆ ਸੈਸ਼ਨਾਂ ਦੌਰਾਨ ਅਜਿਹੀ ਚਾਲ ਦਿਖਾਈ ਹੈ ਜਿਸ ਨੇ ਨਾ ਸਿਰਫ ਨਿਵੇਸ਼ਕਾਂ ਨੂੰ ਹੈਰਾਨ ਕੀਤਾ, ਸਗੋਂ ਬਾਜ਼ਾਰ ਦੇ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਵੀ ਜੋੜ ਦਿੱਤਾ ਹੈ। ਤੇ ਹੁਣ ਸਾਰਿਆਂ ਦੀ ਨਜ਼ਰ ਇਸ ਗੱਲ ਤੇ ਟਿਕੀ ਹੋਈ ਹੈ ਕਿ ਇਹ ਰੁਝਾਨ ਅਸਥਾਈ ਸਾਬਤ ਹੁੰਦਾ ਹੈ ਜਾਂ ਆਉਣ ਵਾਲੇ ਦਿਨਾਂ ਵਿੱਚ ਬਾਜ਼ਾਰ ਦੀ ਦਿਸ਼ਾ ਨੂੰ ਸਥਾਈ ਤੌਰ ਤੇ ਬਦਲ ਦੇਵੇਗਾ। ਸੋ ਅੱਜ 19 ਜਨਵਰੀ 2026 ਨੂੰ ਚਾਂਦੀ ਨੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਤੇ MCX ਤੇ ਵਾਅਦਾ ਕਾਰੋਬਾਰ ਵਿੱਚ ਚਾਂਦੀ ਦੀਆਂ ਕੀਮਤਾਂ ਮਜ਼ਬੂਤ ਨਿਵੇਸ਼ਕਾਂ ਦੀ ਮੰਗ ਅਤੇ ਸਕਾਰਾਤਮਕ ਵਿਸ਼ਵ ਰੁਝਾਨਾਂ ਕਾਰਨ ਪਹਿਲੀ ਵਾਰ 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਨੂੰ ਪਾਰ ਕਰ ਗਈ। ਮਾਰਚ ਵਿੱਚ ਡਿਲੀਵਰੀ ਲਈ ਚਾਂਦੀ 13,553 ਰੁਪਏ, ਭਾਵ 4.71% ਦੇ ਭਾਰੀ ਵਾਧੇ ਨਾਲ 3,00,315 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈ ਤੇ 10 ਗ੍ਰਾਮ ਸੋਨਾ ਵੀ ਨਵੇਂ ਉੱਚ ਪੱਧਰ ਤੇ ਪਹੁੰਚ ਗਿਆ ਤੇ ਸੋਨਾ 1.53% ਵੱਧ ਕੇ 1,44,700 ਰੁਪਏ ਤੇ ਪਹੁੰਚ ਗਿਆ। ਤੇ ਸੋਮਵਾਰ ਨੂੰ ਮਲਟੀ ਕਮੋਡਿਟੀ ਐਕਸਚੇਂਜ ਤੇ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਮਾਰਚ ਵਿੱਚ ਡਿਲੀਵਰੀ ਲਈ ਚਾਂਦੀ ਦੇ ਵਾਧੇ ਠੇਕੇ $5.81 ਜਾਂ 6.56% ਦੇ ਵਾਧੇ ਨਾਲ $94.35 ਪ੍ਰਤੀ ਔਂਸ ਦੇ ਰਿਕਾਰਡ ਵਿੱਚ ਉੱਚ ਪੱਧਰ ਤੇ ਪਹੁੰਚ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਉਦਯੋਗਿਕ ਮੰਗ ਵਿੱਚ ਤੇਜ਼ੀ ਅਤੇ ਕਮਜ਼ੋਰ ਅਮਰੀਕੀ ਡਾਲਰ ਨੇ ਚਾਂਦੀ ਨੂੰ ਹੋਰ ਸਮਰਥਨ ਦਿੱਤਾ ਹੈ ਤੇ ਹਾਲ ਹੀ ਦੇ ਦਿਨਾਂ ਵਿੱਚ ਸੈਸ਼ਨਾਂ ਵਿੱਚ ਸੋਨੇ ਨੂੰ ਪਛਾੜ ਰਿਹਾ ਹੈ। ਵਿਸ਼ਵ ਵਿਆਪੀ ਵਪਾਰਕ ਤਣਾਅ ਚਾਂਦੀ ਦੀਆਂ ਕੀਮਤਾਂ ਵਿੱਚ ਵਾਧੇ ਦਾ ਇੱਕ ਵੱਡਾ ਕਾਰਨ ਸੀ। ਸੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੁਝ ਯੂਰੋਪੀਅਨ ਦੇਸ਼ਾਂ ਤੇ ਨਵੇਂ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਤੇ ਇਸ ਤੋਂ ਬਾਅਦ ਯੂਰੋਪੀਅਨ ਦੇਸ਼ਾਂ ਨੇ ਵੀ ਜਵਾਬੀ ਕਾਰਵਾਈ ਤੇ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਤੇ ਇਸ ਮਾਹੌਲ ਵਿੱਚ ਨਿਵੇਸ਼ਕ ਸੁਰੱਖਿਅਤ ਪਨਾਹਗਾਹਾਂ ਵੱਲ ਮੁੜੇ, ਜਿਸ ਨਾਲ ਚਾਂਦੀ ਦੀ ਮੰਗ ਵਧੀ ਤੇ ਚਾਂਦੀ ਤੇ ਹਾਲ ਹੀ ਵਿੱਚ ਕੁਝ ਦਬਾਅ ਵੇਖਿਆ ਗਿਆ, ਜਦੋਂ ਅਮਰੀਕਾ ਨੇ ਕੁਝ ਨਵੇਂ ਟੈਰਿਫਾਂ ਤੋਂ ਮਹੱਤਵਪੂਰਨ ਖਣਿਜਾਂ ਨੂੰ ਬਾਹਰ ਰੱਖਿਆ ਸੀ ਤੇ ਇਸ ਨਾਲ ਬਾਜ਼ਾਰ ਵਿੱਚ ਥੋੜ੍ਹੀ ਜਿਹੀ ਨਰਮੀ ਆਈ, ਪਰ ਇਹ ਪ੍ਰਭਾਵ ਜ਼ਿਆਦਾ ਦੇਰ ਤੱਕ ਨਹੀਂ ਰਿਹਾ।